ਤਾਂ ਗੱਲ ਕਰਾਂਗੇ ਇੱਕ WhatsApp ਕਾਲ ਦੀ। ਇੱਕ WhatsApp ਕਾਲ ਆਉਂਦੀ ਹੈ, ਬੰਦੇ ਦੀ ਜ਼ਿੰਦਗੀ ਭਰ ਦੀ ਕਮਾਈ ਹੈ ਜਿਹੜੀ ਉਹ ਹੂੰਝ ਕੇ ਲੈ ਜਾਂਦੀ ਹੈ। ਇੱਕ ਕਿਸਾਨ ਹੁੰਦਾ ਹੈ ਜਿਹੜਾ ਆਪਣੇ ਖੇਤ ਦੇ ਵਿੱਚ ਕੰਮ ਕਰ ਰਿਹਾ ਹੁੰਦਾ ਹੈ, ਜਿਵੇਂ ਆਪਣੇ ਆਮ ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚ ਹੁੰਦਾ ਹੈ, ਜਿਹੜੇ ਮਰਦ ਹੈ ਉਹ ਖੇਤਾਂ ਦੇ ਵਿੱਚ ਕੰਮ ਕਰਦੇ ਹੈ ਅਤੇ ਔਰਤਾਂ ਨੇ ਜਿਹੜੀਆਂ ਉਹ ਘਰ ਸੰਭਾਲਦੀਆਂ ਨੇ। ਤਾਂ ਕੰਮ ਕਰਦੇ ਹੋਏ ਇਨਸਾਨ ਨੂੰ, ਜਿਹੜਾ ਮਰਦ ਖੇਤ 'ਚ ਕੰਮ ਕਰ ਰਿਹਾ ਸੀਗਾ, ਘਰੋਂ ਇੱਕ ਕਾਲ ਆਉਂਦੀ ਹੈ ਉਹਦੇ ਘਰ ਵਾਲੀ ਦੀ ਤੇ ਉਹ ਰੋਣ ਲੱਗ ਜਾਂਦੀ ਹੈ। ਬੰਦਾ ਘਬਰਾ ਜਾਂਦਾ ਵੀ ਹੋ ਕੀ ਗਿਆ। ਗੱਲ ਉਹ ਦੱਸ ਨਹੀਂ ਸਕਦੀ, ਬਸ ਉਹ ਰੋਈ ਰੋਈ ਜਾਂਦੀ ਰਹਿੰਦੀ ਹੈ। ਇਸ ਤੋਂ ਬਾਅਦ ਉਹ ਬੰਦਾ ਫੋਨ ਕੱਟਦਾ, ਸਿੱਧਾ ਘਰੇ ਆ ਜਾਂਦਾ। ਘਰੇ ਆ ਕੇ ਉਹਨੂੰ ਦੱਸਦੀ ਹੈ ਕਿ ਆਪਣੇ ਮੁੰਡੇ ਦਾ ਤਾਂ ਕੈਨੇਡਾ ਦੇ ਵਿੱਚ ਐਕਸੀਡੈਂਟ ਹੋ ਗਿਆ, ਇੱਕ ਗੋਰੇ ਨਾਲ ਉਹਦਾ ਐਕਸੀਡੈਂਟ ਹੋਇਆ, ਆਪਣੇ ਮੁੰਡੇ ਦੇ ਵੀ ਸੱਟਾਂ ਵੱਜੀਆਂ ਪਰ ਗੋਰੇ ਦੇ ਜ਼ਿਆਦਾ ਸੱਟਾਂ ਵੱਜੀਆਂ ਨੇ। ਜ਼ਿਆਦਾ ਸੱਟਾਂ ਵੱਜਣ ਕਾਰਨ ਉਹ ਕੋਮਾ 'ਚ ਵਗ ਗਿਆ, ਉੱਥੇ ਪੁਲਿਸ ਆ ਰਹੀ ਹੈ ਤੇ ਉੱਥੋਂ ਮੈਨੂੰ ਕਾਲ ਆਈ ਸੀ WhatsApp ਤੇ। ਇੰਨੇ ਉਹ ਗੱਲਾਂ ਕਰ ਰਹੇ ਹੁੰਦੇ ਨੇ ਦੋਨੇ ਪਤੀ ਪਤਨੀ ਆਪ 'ਚ, ਸਦਮੇ 'ਚ ਆ ਜਾਂਦੇ ਆ ਵੀ ਆਹ ਕੀ ਹੋ ਗਿਆ, ਗੱਲ ਦੀ ਸੋਝੀ ਨਹੀਂ ਰਹਿੰਦੀ। ਤੇ ਇਸ ਤੋਂ ਬਾਅਦ ਦੁਬਾਰੇ ਕਾਲ ਆਉਂਦੀ ਹੈ, ਉਹ ਦੱਸਦਾ ਵੀ ਭਾਈ ਐਂ ਕਰਕੇ ਇੱਥੇ ਪੁਲਿਸ ਆ ਗਈ, ਤੁਹਾਡੇ ਮੁੰਡੇ ਦੇ ਵੀ ਸੱਟਾਂ ਨੇ, ਕੋਈ ਹਸਪਤਾਲ ਦਾ ਨਾਂ ਲੈ ਜਾਂਦਾ ਤੇ ਗੋਰੇ ਦੇ ਵੀ ਸੱਟਾਂ ਨੇ, ਗਲਤੀ ਤੁਹਾਡੇ ਮੁੰਡੇ ਦੀ ਸੀ, ਪੁਲਿਸ ਆ ਰਹੀ ਹੈ। ਤਾਂ ਇਹ ਸੁਣ ਕੇ ਪਰਿਵਾਰ ਕਹਿੰਦਾ ਵੀ ਸਾਡੇ ਮੁੰਡੇ ਨਾਲ ਗੱਲ ਕਰਾਓ। ਉਹ ਕਹਿੰਦਾ ਮੈਂ ਤੁਹਾਡੇ ਮੁੰਡੇ ਨਾਲ ਗੱਲ ਨਹੀਂ ਕਰਾ ਸਕਦਾ, ਉਹਦਾ ਫੋਨ ਹੈ ਜਿਹੜਾ ਪੁਲਿਸ ਕੋਲੇ ਹੈ। ਇਸ ਤੋਂ ਬਾਅਦ ਉਹ ਲਗਾਤਾਰ ਬੰਦਾ ਉਹਨਾਂ ਨਾਲ ਗੱਲ ਕਰਦਾ ਰਹਿੰਦਾ, ਕਾਫੀ ਸਮੇਂ ਤੱਕ ਗੱਲ ਕਰਦਾ। ਜਿਵੇਂ ਜਿਵੇਂ ਉਹ ਕਹੀ ਜਾਂਦਾ, ਪਰਿਵਾਰ ਵਾਲੇ ਘਬਰਾ ਜਾਂਦੇ ਐ, ਉਵੇਂ ਉਵੇਂ ਉਹ ਕਰੀ ਜਾਂਦੇ ਆ। ਕੁੱਲ ਮਿਲਾ ਕੇ ਉਹ ਜਿਹੜਾ ਕਿਸਾਨ ਪਰਿਵਾਰ ਸੀਗਾ, ਉਹਦੇ ਦੋ ਬੈਂਕ ਖਾਤੇ ਸੀ, ਆਮ ਆਪਣੇ ਨਾਰਮਲ ਹੁੰਦੀ ਹੈ ਮੀਆਂ ਬੀਬੀ ਦੇ। ਤਾਂ ਉਹਦੇ ਵਿੱਚੋਂ ਛੇ ਲੱਖ ਪੱਚੀ ਹਜ਼ਾਰ ਰੁਪਏ ਇੱਕ ਟਰਾਂਸਫਰ ਕਰਤੇ ਤੇ ਪੰਜ ਲੱਖ ਪੰਜਾਹ ਹਜ਼ਾਰ ਰੁਪਈਏ ਜਿਹੜੇ ਬਾਅਦ ਦੇ ਵਿੱਚ ਦੂਸਰੇ ਖਾਤੇ ਚੋਂ ਕਢਾ ਕੇ ਟਰਾਂਸਫਰ ਕਰਤੇ ਕਿ ਸਾਡੇ ਬੱਚੇ ਨੂੰ ਹੈ ਜਿਹੜਾ ਉਹ ਬਚਾ ਲਿਓ, ਉਹਦਾ ਇਲਾਜ ਕਰਾ ਲਿਓ, ਉਹਨੂੰ ਸਜ਼ਾ ਨਾ ਹੋਵੇ, ਕਿਉਂਕਿ ਡਰ ਕੇ ਵੀ ਪਹਿਲੀ ਇੰਨੇ ਪੈਸੇ ਲਾ ਕੇ ਭੇਜੇ, ਜੇ ਕਿਤੇ ਜੇਲ੍ਹ ਜੂਲ 'ਚ ਵਗ ਗਿਆ ਤਾਂ ਔਖਾ ਹੋ ਜਾਊਗਾ। ਇਸ ਤੋਂ ਬਾਅਦ ਰਾਤ ਪੈ ਜਾਂਦੀ ਹੈ। ਫਿਰ ਜਿਵੇਂ ਤਿੰਨ ਚਾਰ ਦਿਨਾਂ ਬਾਅਦ ਰੂਟੀਨ ਬਾਅਦ ਬਾਹਰਲਾ ਬੰਦਾ ਆਪਾਂ ਨੂੰ ਫੋਨ ਕਰਦਾ ਹੁੰਦਾ ਹੈ, ਉਸੇ ਤਰ੍ਹਾਂ ਉਹਨਾਂ ਦੇ ਮੁੰਡੇ ਦੀ ਕਾਲ ਆ ਜਾਂਦੀ ਹੈ ਇਸ ਪਰਿਵਾਰ ਨੂੰ, ਆਪਣੇ ਮਾਂ ਪਿਓ ਨੂੰ, ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਹੁੰਦੇ ਹਾਂ। ਤਾਂ ਜਦੋਂ ਉਹ ਗੱਲ ਕਰਦਾ ਤਾਂ ਉਹ ਹੈਰਾਨ ਰਹਿ ਜਾਂਦੇ ਆ। ਫਿਰ ਸਾਰੀ ਕਹਾਣੀ ਉਹ ਦੱਸਦੇ ਆ। ਉਹ ਕਹਿੰਦਾ ਮੇਰਾ ਤਾਂ ਕੋਈ ਐਕਸੀਡੈਂਟ ਹੋਇਆ ਹੀ ਨਹੀਂ, ਮੈਂ ਤਾਂ ਸ਼ਿਫਟ ਤੇ ਸੀਗਾ, ਤੁਹਾਨੂੰ ਕਿਹਨੇ ਕਹਿਤਾ? ਉਹ ਪਰਿਵਾਰ ਵਾਲੇ ਨਾਲ ਇਹੀ ਜਿਹੀ ਗੇਮ ਖੇਡ ਗਿਆ, ਉਹਨਾਂ ਨੂੰ ਇੰਨਾ ਸਦਮੇ 'ਚ ਪਾ ਗਿਆ, ਘਬਰਾਹਟ ਦੇ ਵਿੱਚ ਆ ਗਏ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਤੇ ਨਾ ਹੀ ਉਹਨਾਂ ਨੇ ਕਿਸੇ ਕੋਲੇ ਜਿਹੜਾ ਜ਼ਿਕਰ ਕੀਤਾ। ਉਹ ਸੱਚ ਮੰਨ ਬੈਠੇ। ਗਲਤੀ ਕਿੱਥੋਂ ਕਰੀ? ਜਿਹੜੀ ਉਹਦੀ ਪਤਨੀ ਸੀ ਕਿਸਾਨ ਦੀ, ਕਾਲ ਹੈ ਜਿਹੜੀ ਉਹਨੇ ਚੱਕ ਲਈ। ਜੇ ਕਿਤੇ ਬੰਦਾ ਚੱਕ ਲੈਂਦਾ, ਬੰਦਾ ਹਾਲੇ ਪੁਆਇੰਟ ਫੜ ਜਾਂਦਾ, ਬੰਦਾ ਛੇਤੀ ਛੇਤੀ ਘਬਰਾਉਂਦਾ ਨਹੀਂ, ਉਹ ਸੋਚਦਾ, ਆਸੇ-ਪਾਸੇ ਫੋਨ ਵੀ ਕਰਦਾ। ਪਰ ਜਦੋਂ ਉਹ ਮੁੰਡੇ ਦੀ ਮਾਂ ਨੇ ਫੋਨ ਚੱਕ ਲਿਆ, ਉਹਨੇ ਬਸ ਉਹਨੇ ਇੰਨੀ ਕੁ ਗੱਲ ਕਹਿਤੀ, ਭਾਈ ਐਕਸੀਡੈਂਟ ਹੋ ਗਿਆ, ਤੁਹਾਡੇ ਮੁੰਡੇ ਦੇ ਸੱਟਾਂ ਵਾਲੀਆਂ ਨੇ, ਦਾਖਲ ਹੈ। ਉਹ ਘਬਰਾ ਗਈ, ਦਿਲ ਸਿੱਟ ਗਈ, ਰੋਣ ਲੱਗ ਗਈ। ਰੋਂਦੇ ਰੋਂਦੇ ਆਪਦੇ ਘਰ ਵਾਲੇ ਨੂੰ ਫੋਨ ਲਾ ਲਿਆ। ਗਾਹਾਂ ਉਹ ਵੀ ਘਬਰਾ ਗਿਆ ਵੀ ਇਹ ਰੋਈ ਕਿਉਂ ਜਾਂਦੀ ਹੈ। ਉਹਨੂੰ ਵੀ ਨਹੀਂ ਗੱਲ ਸੁੱਝੀ। ਤਾਂ ਗਿਆਰਾਂ ਲੱਖ ਪਝੱਤਰ ਹਜ਼ਾਰ ਰੁਪਈਆ ਇਹ ਠੱਗ ਬੰਦਾ ਇਹਨਾਂ ਦੇ ਖਾਤੇ 'ਚੋਂ ਹੂੰਝ ਕੇ ਲੈ ਗਿਆ।
ਆਪਾਂ ਨੂੰ ਪਤਾ ਹੀ ਹੈ ਕਿ ਕਿੰਨੇ ਮੁੰਡੇ ਜਿਹੜੇ ਉਹ ਬਾਹਰ ਗਏ ਆ, ਚਾਹੇ ਪੰਜਾਬ ਦੇ ਆ ਚਾਹੇ ਹੋਰ ਸਟੇਟ ਦੇ ਆ। ਇਹ ਜਿਹੜੇ ਠੱਗ ਲੋਕ ਹੁੰਦੇ ਆ, ਇਹਨਾਂ ਦੇ ਪਰਿਵਾਰਾਂ ਨੂੰ ਸ਼ਿਕਾਰ ਬਣਾਉਂਦੇ ਆ, ਖਾਸ ਕਰਕੇ ਮਹਿਲਾਵਾਂ ਨੂੰ। ਤਾਂ ਤੁਹਾਡੇ ਮੁੰਡੇ ਦਾ ਕੋਈ ਉੱਥੇ ਫਰੈਂਡ ਹੈ ਜਿਹਦੇ ਨਾਲ ਉਹ ਕੰਮ ਤੇ ਜਾਂਦਾ ਹੈ, ਜਿਹਦੇ ਨਾਲ ਇਹ ਉੱਥੇ ਬੇਸਮੈਂਟ ਦੇ ਵਿੱਚ ਰਹਿੰਦਾ ਹੈ, ਤਾਂ ਉਹਦਾ ਨੰਬਰ ਵੀ ਆਪਣੇ ਕੋਲ ਰੱਖੋ। ਕਿਤੇ ਇਹ ਨਾ ਹੋਵੇ ਤੁਹਾਨੂੰ ਤੁਹਾਨੂੰ ਵੀ ਜਿਹੜੀ ਕੱਲ੍ਹ ਨੂੰ ਕੋਈ ਇਹੋ ਜਿਹੀ ਕਾਲ ਆ ਜੇ। ਹੁਣ ਤਾਂ A I ਆ ਗਿਆ, ਇਹਦਾ ਐ ਨਹੀਂ ਪਤਾ A I ਨਾਲ ਹੀ ਬਣਾ ਦੇਣ ਵੀ ਆਹ ਦੇਖੋ ਜੀ ਤੁਹਾਡਾ ਮੁੰਡਾ ਪਿਆ। ਤੁਹਾਡੇ ਮੁੰਡੇ ਨਾਲ ਗੱਲ ਨਹੀਂ ਹੁੰਦੀ, ਇਦਾਂ ਦੀ ਤੁਹਾਨੂੰ ਕਾਲ ਆ ਗਈ ਤਾਂ ਉਹਦੇ ਫਰੈਂਡ ਤੋਂ ਪਤਾ ਕਰ ਲਿਓ ਵੀ ਸਾਡਾ ਮੁੰਡਾ ਕਿਵੇਂ ਆ, ਤੁਹਾਡਾ ਉਹਨਾਂ ਦਾ ਫਰੈਂਡ ਹੈ ਜਿਹੜਾ ਉਹ ਦੱਸ ਦੂਗਾ। ਤਾਂ ਇਸ ਕਰਕੇ ਇਸ ਤਰ੍ਹਾਂ ਦੀਆਂ ਠੱਗੀਆਂ ਤੋਂ ਜਿਹੜਾ ਉਹ ਬਚੋ। ਤਾਂ ਹੁਣ ਬੰਦੇ ਦੀ ਸਾਰੀ ਮਿਹਨਤ ਦੀ ਕਮਾਈ ਇਹ ਸਾਈਬਰ ਠੱਗ ਜਿਹੜਾ WhatsApp ਕਾਲ ਦੇ ਜ਼ਰੀਏ ਉਡਾ ਕੇ ਲੈ ਗਿਆ। ਹੁਣ ਪਿੱਛੋਂ ਕੀ ਬਣਨਾ, ਰਿਪੋਰਟ ਲਿਖਾ ਦੇਣਗੇ, ਉਹਦਾ ਕੁਝ ਨਹੀਂ ਪਤਾ ਲੱਗਦਾ, ਸਾਰੇ ਖਾਤੇ ਬੰਦ ਹੋ ਜਾਂਦੇ। ਪਹਿਲੇ ਉਹਨਾਂ ਦੀ ਪਲੈਨਿੰਗ ਜਿਹੜੀ ਏਡੀ ਤਕੜੀ ਹੁੰਦੀ ਹੈ। ਤਾਂ ਇਸ ਤਰ੍ਹਾਂ ਇਹ ਠੱਗ ਲੋਕ ਲੋਕਾਂ ਦੇ ਜਜ਼ਬਾਤਾਂ ਨਾਲ ਜਿਹੜਾ ਖੇਡਦੇ ਆ। ਤਾਂ ਤੁਸੀਂ ਵੀ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।